ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌ ਲੱਖਾ ਬਾਗ ਆਯੁਰਵੈਦਿਕ ਦਵਾਖਾਨਾ ਸ੍ਰੀ ਚਮਕੌਰ ਸਾਹਿਬ, ਗੁਰਦੁਆਰਾ ਬੁੰਗਾ ਸਾਹਿਬ ਵਿਖੇ ਅੱਜ ਐਤਵਾਰ ਦਿਨ ਅਸੀਂ ਜੋ ਮਰੀਜ਼ਾਂ ਦੀ ਦਵਾਈ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਲੋੜਵੰਦ ਗਰੀਬ ਨੂੰ ਫ੍ਰੀ ਹੈ ਅਤੇ ਪੰਜਾਹ ਪਰਸੈਂਟ ਲੈਸ 'ਤੇ ਦਵਾਈਆਂ ਦਿੰਦੇ ਆ। ਕੋਈ ਸਾਡਾ ਧੰਦਾ ਨਹੀਂ। ਸਾਡੇ ਕੋਲ ਇੱਥੇ ਅੱਜ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਮੁਖਤਿਆਰ ਸਿੰਘ ਜੀ ਕਾਨਪੁਰ ਤੋਂ ਆਏ ਨੇ, ਫੌਜੀ ਸਾਹਿਬ ਜੀ। ਇਹ ਆਪ ਜੀ ਨੂੰ ਦੱਸਣਗੇ ਵੀ ਮੈਂ ਇੱਥੇ ਜੋ ਦਵਾਈ ਲਈ ਹੈ, ਮੈਨੂੰ ਕਿੰਨਾ ਕੁ ਫਰਕ ਪਿਆ ਏ ਅਤੇ ਮੈਨੂੰ ਐਸਿਡ ਦੀ ਗੈਸ ਦੀ ਪ੍ਰੋਬਲਮ ਸੀ, ਕਿੰਨੇ ਕੁ ਠੀਕ ਨੇ, ਸਰਟੀਫਾਈ ਕਿੰਨੇ ਕੁ ਸਰਟੀਫਾਈਡ ਨੇ। ਅਤੇ ਮੈਂ ਦਾਸ ਵੈਦ ਗਿਆਨੀ ਸਤਨਾਮ ਸਿੰਘ ਜੀ ਜੀਤਪੁਰਾ ਆਪ ਜੀ ਨੂੰ ਇਹਨਾਂ ਦਾ ਜੋ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਜੀ। ਹਾਂਜੀ ਮੁਖਤਿਆਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਾਹਿਬ ਜੀ, ਦੱਸੋ ਤੁਹਾਨੂੰ ਕਿਆ ਪ੍ਰੋਬਲਮ ਸੀ ਜੀ?
ਸਾਨੂੰ ਗੈਸਟ੍ਰਿਕ ਤੇ ਤੇਜ਼ਾਬ ਦੀ ਪ੍ਰੋਬਲਮ ਸੀ ਜੀ।
ਹਾਂਜੀ ਹਾਂਜੀ।
ਬਹੁਤ ਵਧੀਆ ਜਿਹੜੀ ਦਵਾਈ ਲਿੱਤੀ ਹੈ ਜੀ ਅਸੀਂ, ਇਹ ਬਹੁਤ ਵਧੀਆ ਸਾਨੂੰ ਸੂਟ ਕੀਤੀ ਹੈ ਜੀ।
ਹਾਂਜੀ। ਠੀਕ ਹੈ ਜੀ।
ਇੱਕ ਹਫ਼ਤੇ ਦੇ ਵਿੱਚ ਵਿੱਚ ਹੀ।
ਠੀਕ ਹੈ ਜੀ।
ਮੈਂ ਤਾਂ ਇਹ ਸਾਰੇ ਮਿੱਤਰ ਸੱਜਣਾਂ ਨੂੰ ਕਹਿੰਦਾ ਹਾਂ, ਮਾਤਾ ਨੂੰ, ਬੱਚਿਆਂ ਨੂੰ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਤਰ੍ਹਾਂ ਦੀ ਲੋ- ਲੋੜ ਹੈ ਦਵਾਈ ਦੀ, ਇਹ ਦਵਾਈ ਲੈ ਕੇ ਇਸਤੇਮਾਲ ਕਰਨ।
ਹਾਂਜੀ। ਹੂੰ। ਹਾਂਜੀ। ਦੇਸ ਹਾਂਜੀ।
ਇੱਕ ਹਫ਼ਤੇ ਦੇ ਵਿੱਚ ਵਿੱਚ ਰਿਜ਼ਲਟ ਦਾ ਪਤਾ ਲੱਗ ਜੂਗਾ ਜੀ।
ਹਾਂਜੀ, ਦੇਸੀ ਦਵਾਈ।
ਦਵਾਈ ਤਾਂ ਬਹੁਤ ਵਧੀਆ ਦਵਾਈ ਹੈ ਜੀ ਤੇ ਇਸ ਦਵਾਈ ਤੋਂ ਉੱਪਰ ਕੋਈ ਦਵਾਈ ਹੋਰ ਨਹੀਂ ਹੈਗੀ। ਦੇਸੀ ਦਵਾਈ ਹੈ, ਦੇਸੀ ਨੁਸਖੇ ਨਾਲ ਦਵਾਈ ਖਾਣੀ ਪੈਂਦੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਇਹਨਾਂ ਦਾ ਧੰਨਵਾਦ ਜੀ, ਸਰਦਾਰ ਮੁਖਤਿਆਰ ਸਿੰਘ ਜੀ ਕਾਨਪੁਰ ਤੋਂ, ਗੁਰੂ ਸਾਹਿਬ ਜੀ। ਅਤੇ ਸਾਡਾ ਇੱਥੇ ਪਰਪਜ਼ ਹੈ ਜਨਤਾ ਦੀ ਸੇਵਾ ਕਰਨਾ ਹੈ ਕਿ ਸਾਡਾ ਮਨੋਰਥ ਕੋਈ ਪੈਸੇ ਇਕੱਠੇ ਕਰਨਾ ਨਹੀਂ ਹੈ। ਦਾਸ ਨੂੰ ਘੱਟੋ ਘੱਟ ਚਾਰ ਸਾਲ ਸਾਲ ਚਾਰ ਸਾਲ ਦੇ ਕਰੀਬ ਹੋ ਗਿਆ ਸੇਵਾ ਕਰਦਿਆਂ ਨੂੰ। ਸਾਡੇ ਕੋਲ ਹੁਣ ਤੱਕ ਲਗਭਗ ਇੱਕ ਲੱਖ ਸੱਠ ਸੱਤਰ ਹਜ਼ਾਰ ਰੁਪਈਆ ਦਸਵੰਧ ਆਇਆ ਹੈ। ਸਾਡਾ ਖਰਚਾ ਹੈ ਸਾਢੇ ਤਿੰਨ ਸਾਢੇ ਤਿੰਨ ਕੁ ਲੱਖ ਦੇ ਕਰੀਬ ਅਤੇ ਸੱਤਰ ਹਜ਼ਾਰ ਦੀ ਦਵਾਈ ਸਾਡੇ ਕੋਲ ਜਮ੍ਹਾਂ ਹੈ। ਅਤੇ ਦਸ ਦਾ ਬੋਝੇ ਤੋਂ ਆਪਣੇ ਪਰਸਨਲ ਬਜਟ ਵਿੱਚੋਂ ਘੱਟੋ ਘੱਟ ਲੱਖ ਇੱਕ ਲੱਖ ਦੇ ਉੱਪਰ ਪੈਸੇ ਸੇਵਾ 'ਚ ਲੱਗੇ ਹੋਏ ਨੇ। ਦਸ ਸੰਗਤਾਂ ਨੂੰ ਬੇਨਤੀ ਹੈ, ਵੱਧ ਵੱਧ ਦਿਓ। ਸਾਡਾ ਮਨੋਰਥ ਹੈ ਕਿ ਪੈਸੇ ਇਕੱਠੇ ਕਰਨਾ ਨਹੀਂ, ਜਨਤਾ ਦੀ ਸੇਵਾ ਕਰਨਾ ਹੈ। ਸ਼੍ਰੋਮਣੀ ਨਿਸ਼ਕਾਮ ਗੁਰਸਿੱਖੀ ਪੰਜਾਹ ਜੀ ਦਾ, ਦਾ ਮੁੱਖ ਸੇਵਾ ਹੋਣ ਦੇ ਸੇਵਾਦਾਰ ਹੋਣ ਦੇ ਬਾਵਜੂਦ ਮੈਂ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਮੈਂਬਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।